ਆਹ ਗਲੀ 'ਚ ਚਿੱਟਾ ਹੀ ਵਿਕਦਾ। ਹਾਂ, ਚਿੱਟਾ ਹੀ ਵਿਕਦਾ ਜੀ, ਚਿੱਟਾ ਹੀ ਵਿਕਦਾ।
ਸਾਰਿਆਂ ਨੂੰ ਸਾਫ਼ ਕਰ ਦਾਂਗੇ ਅਸੀਂ।
ਇਹ ਇੰਨੇ ਤੋਂ ਲਾ ਕੇ ਨੇ, ਜਵਾਕ ਤੋਂ ਲਾ ਕੇ ਨਾ ਜਵਾਨ ਤੱਕ ਚਿੱਟਾ ਹੀ ਵਿਕਦਾ ਪੂਰੀ ਗਲੀ।
ਇਸ ਕਲੋਨੀ ਦਾ ਇੰਨਾ ਹਾਲਾਤ ਜਿਹੜੇ ਨੇ ਉਹ ਖਰਾਬ ਹੋ ਗਏ ਸਨ ਵੀ ਇੱਥੇ ਕੋਈ ਰਿਸ਼ਤੇਦਾਰ ਨਹੀਂ ਆ ਕੇ ਰਾਜੀ ਸੀ, ਕਿਉਂਕਿ ਪੂਰੀ ਦਾਦਾਗਿਰੀ ਜਿਹੜੀ ਆ ਉਹ ਨਸ਼ੇ ਤਸਕਰਾਂ ਦੀ ਇਸ ਕਲੋਨੀ ਦੇ ਵਿੱਚ ਜਿਹੜੀ ਉਹ ਚਲਦੀ ਸੀ। ਹੁਣ ਯੁੱਧ ਨਸ਼ਿਆਂ ਦੇ ਖਿਲਾਫ ਜਿਹੜਾ ਹੈ ਉਹ ਸ਼ੁਰੂ ਹੋ ਚੁੱਕਾ ਹੈ ਪੂਰੇ ਪੰਜਾਬ ਦੇ ਵਿੱਚ ਅਤੇ ਲੁਧਿਆਣੇ ਪ੍ਰਸ਼ਾਸਨ ਵੱਲੋਂ ਇਸ ਦੀ ਸ਼ੁਰੂਆਤ ਕੀਤੀ ਗਈ ਹੈ।
ਦੇਖੋ, ਸਾਨੂੰ ਬਿਲਕੁਲ ਕਲੀਅਰ ਡਾਇਰੈਕਸ਼ਨ ਹੈਗੀ ਹੈ। ਇਸਮੇਂ ਸਾਡੇ ਤੋਂ ਕੋਈ ਕਿਸੇ ਦਾ ਪ੍ਰੈਸ਼ਰ ਨਹੀਂ ਹੈਗਾ। ਸਾਨੂੰ ਬਿਲਕੁਲ ਖੁੱਲੀ ਛੂਟ ਹੈ ਕਿ ਜਿਹੜੇ ਬੰਦੇ ਇਹ ਮਾੜੇ ਕੰਮ 'ਚ ਇਨਵੋਲਡ ਹੈ, ਉਹਨਾਂ ਨੂੰ ਠੋਕੋ।
ਕਿੱਦਾਂ ਨਸ਼ੇ ਤਸਕਰ ਜਿਹੜੇ ਆ ਉਹ ਚੌੜੇ ਵੀ ਹੋ ਗਏ ਸੀ। ਜ਼ਰੂਰ ਤੁਸੀਂ ਵੀ ਉਹ ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਹੁੰਦੀ ਦੇਖਿਆ ਹੋਏਗੀ ਵੀ ਕਿਸ ਹਿਸਾਬ ਨਾਲ ਇੱਕ ਔਰਤ ਕਹਿ ਰਹੀ ਸੀ ਵੀ ਅਸੀਂ ਜਿਹੜਾ ਉਹ ਨਸ਼ਾ।